ਸੀਗੀ ਤੇ ਤੁਸੀਂ ਦੱਸੋ ਵੀ ਕੀ ਇੱਥੇ ਮੌਕੇ ਤੇ ਆ ਕੇ ਦੇਖਿਆ?
ਸਾਨੂੰ ਨਾ ਜੀ ਥਾਣੇ ਫੋਨ ਗਿਆ ਸੀ ਕਿ ਗਊਆਂ ਨਾਲ ਭਰਿਆ ਟਰੱਕ ਆ ਰਿਹਾ ਸੀ ਕਿਸੇ ਪਾਸਿਓਂ ਤੇ ਆਪਣੇ ਆਹ ਭਾਈ ਸਾਹਿਬ ਸ਼ਿਵ ਸੈਨਾ ਵਾਲੇ ਨੇ, ਇਹਨਾਂ ਨੇ ਘੇਰਿਆ ਹੋਇਆ ਤੇ ਬੰਦੇ ਭੱਜ ਗਏ ਜਿਹੜੇ ਡਰਾਈਵਰ ਸੀ ਤੇ ਟਰੱਕ ਖੜਾ ਹੈ ਕੈਂਟਰ, ਅਸੀਂ ਕੈਂਟਰ ਦਾ ਆਏ ਤੇ ਵਿੱਚ ਗਊਆਂ ਲੋਡ ਨੇ।
ਇਸ ਸਮੇਂ ਕਿੱਥੇ ਟਰੱਕ ਜਿਹੜਾ ਤੁਸੀਂ ਫੜਿਆ ਜੀ?
ਆ ਖੜਾ ਜੀ।
ਨਹੀਂ, ਇਲਾਕਾ ਕੀ ਹੈ ਦੱਸੋ?
ਇਹ ਮਾਂਗੇ ਵਾਲ ਤੇ ਲਾਗੇ ਨੇੜੇ ਮੰਗੂ।
ਕਿੰਨੀਆਂ ਕੁ ਗਊਆਂ ਇਹਦੇ ਵਿੱਚ ਇਸ ਸਮੇਂ ਜਿਹੜੀਆਂ?
ਉਹਨੇ ਲਾ ਕੇ ਪੂਰਾ ਗਿਣਤੀ ਤਾਂ ਲਾ ਕੇ ਹੋਣੀ ਜੀ।
ਮੋਟਾ ਮੋਟਾ ਅੰਦਾਜ਼ਾ ਕੋਈ?
ਉਹ 12 ਜਾਂ 13 ਹੋਣਗੀਆਂ। ਇਹਨੂੰ ਹੁਣ ਲਾ ਕੇ ਨਾ ਜੀ ਗਊਸ਼ਾਲਾ ਪਹਿਲਾਂ ਪਾਣੀ ਪੂਣੀ ਇਹਨਾਂ ਨੂੰ ਗਊਆਂ ਨੂੰ ਪਿਲਾ ਕੇ ਖਾ ਕੇ ਜੋ ਬਣਦੀ ਕਾਰਵਾਈ ਆਪਾਂ
ਜਿਹੜੇ ਦੋਸ਼ੀ ਇਸ ਮਾਮਲੇ ਦੇ ਵਿੱਚ ਅਸਲੀ ਜੜ੍ਹਾਂ ਜਿਹੜੀਆਂ ਹੈਗੀਆਂ ਨੇ ਉਹਨਾਂ
ਜੋ ਉਹ ਤਾਂ ਦੇਖੋ ਟਰੱਕ ਹੈਗਾ ਜਿਹਦਾ ਹੈਗਾ ਮਾਲਕ ਹੈ, ਉੱਥੇ ਤੱਕ ਪਹੁੰਚ ਕਰਕੇ ਸਾਰੇ ਅਸੀਂ ਕਰ ਲੈਣੇ।
ਠੀਕ ਹੈ।
ਗਾਵਾਂ ਨਾਲ ਭਰਿਆ ਟਰੱਕ।
ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਬਹੁਤ ਰਸ਼ ਸੀਗਾ ਤੇ ਅਸੀਂ ਇੱਥੇ ਰੁਕੇ ਜਾਂ ਦੇਖਿਆ ਤੇ ਇੱਥੇ ਗਊ ਰੱਖਿਆ ਦਲ ਵਾਲਿਆਂ ਦਾ ਜਿਹੜੇ ਪ੍ਰਧਾਨ ਜੀ ਸੀਗੇ, ਉਹਨਾਂ ਨੇ ਇੱਕ ਟਰੱਕ ਰੋਕਿਆ ਸੀਗਾ ਤੇ ਜਿਸ ਦੇ ਵਿੱਚ 12-14 ਗਊਆਂ ਬੜੀਆਂ ਮਤਲਬ ਜਿਸ ਤਰ੍ਹਾਂ ਪਤਾ ਨਹੀਂ ਭੁੱਖੀਆਂ ਥਿਆਈਆਂ ਬੈਠੀਆਂ ਸੀਗੀਆਂ। ਅਸੀਂ ਵੀ ਦੇਖੀਆਂ, ਉਸ ਟਰੱਕ ਦੇ ਵਿੱਚ ਗਊਆਂ ਸੀਗੀਆਂ ਤੇ ਉਹ ਗਊਆਂ ਲੈ ਕੇ ਜਿਹੜਾ ਹੈ ਉਹ ਕੁਝ ਬੰਦੇ ਸਲਾਟਰ ਹਾਊਸ ਲੈ ਕੇ ਜਾ ਰਹੇ ਆ। ਜੋ ਉਹਨਾਂ ਨੇ ਦੱਸਿਆ ਕਿ ਇਹ ਗਊਆਂ ਗੁਰਦਾਸਪੁਰ ਤੋਂ ਲੈ ਕੇ ਤੇ ਸ਼੍ਰੀਨਗਰ ਲਈ ਉਹ ਲੈ ਕੇ ਜਾ ਰਹੇ ਸਨ ਤੇ ਅੱਜ ਕੱਲ ਪਹਿਲਾਂ ਕਹਿੰਦੇ ਉਧਰੋਂ ਜਾ ਰਹੀਆਂ ਜਾਂਦੀਆਂ ਸੀਗੀਆਂ ਵਾਇਆ ਆਪਣਾ ਪਠਾਨਕੋਟ ਸਾਈਡ, ਲੇਕਿਨ ਉਧਰੋਂ ਅੱਜ ਕੱਲ ਅਮਰਨਾਥ ਯਾਤਰਾ ਚੱਲ ਰਹੀ ਹੈ, ਇਸ ਕਰਕੇ ਉਹ ਜਿਹੜੇ ਹੈਗੇ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ, ਕਿਉਂਕਿ ਉਹਨਾਂ ਨੇ ਗਊ ਰੱਖਿਆ ਦਲ ਵਾਲੇ ਕਹਿੰਦੇ ਕਿ ਸਾਡੀ ਉਸ ਰਸਤੇ ਤੇ ਨਜ਼ਰ ਰਹਿੰਦੀ ਹੈਗੀ, ਲੇਕਿਨ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ ਕਿਉਂਕਿ ਉਧਰ ਅਮਰਨਾਥ ਯਾਤਰਾ ਚੱਲ ਰਹੀ ਹੈ, ਚੈਕਿੰਗ ਹੁੰਦੀ ਹੈ ਤੇ ਇਸ ਕਰਕੇ ਇਸ ਰਸਤੇ ਨੂੰ ਸੇਫ ਸਮਝਦੇ ਹੋਏ ਉਹਨਾਂ ਨੇ ਇੱਧਰੋਂ ਲਿਜਾਣ ਦੀ ਕੋਸ਼ਿਸ਼ ਕੀਤੀ। ਪਰ ਦੇਖੋ, ਤੁਸੀਂ ਕਹਿੰਦੇ ਹਿੰਦੂ ਸਮਾਜ ਕਿਆ, ਮੈਂ ਕਹਾਂ ਚਾਹੇ ਸਿੱਖ ਹੈ ਚਾਹੇ ਹਿੰਦੂ, ਆਪਾਂ ਸਾਰੇ ਹੀ ਜਿਹੜਾ ਹੈ ਦੇਖੋ ਗਊ ਦਾ ਪਹਿਲਾਂ ਦੁੱਧ ਪੀਂਦੇ, ਠੀਕ ਅੱਜ ਸਮੇਂ ਦੇ ਨਾਲ ਬਛੜਿਆਂ ਨੇ ਹਲ ਜੋਤਦੇ ਗਏ, ਖੇਤੀ ਕਰਦੇ ਸੀ, ਸਾਰਾ ਜਿਹੜਾ ਸਾਡੀ ਜਿਹੜੀ ਅਰਥ ਵਿਵਸਥਾ ਉਹ ਟਿਕੀ ਇਹਦੇ ਤੇ ਸੀਗੀ, ਕਿਉਂਕਿ ਗਊ ਮਾਤਾ ਦਾ ਦੁੱਧ ਪੀਣਾ, ਬਛੜੇ ਵੇਚ ਲੈਣੇ, ਬੱਛੀਆਂ ਵੇਚ ਲੈਣੀਆਂ, ਅੱਗੇ ਬੈਲ ਤਿਆਰ ਹੋਣੇ, ਹਲ ਬਾਣੇ, ਹਲਟ ਚਲਾਣੇ, ਸਾਰਾ ਕੰਮ ਹੀ ਇਹਦੇ ਪਰ ਸੀਗਾ।
ਗਊ
ਲੇਕਿਨ ਜਿਸ ਤਰ੍ਹਾਂ ਸਮੇਂ ਦੇ ਬਦਲਾਅ ਦੇ ਨਾਲ ਸਾਰਾ ਥੋੜਾ ਥੋੜਾ ਸਿਸਟਮ ਚੇਂਜ ਹੋਇਆ, ਇੱਧਰ ਵੀ ਟਰੈਕਟਰ ਮਸ਼ੀਨੀ ਯੁੱਗ ਆ ਗਿਆ ਤੇ ਅੱਜ ਗਊ ਨੂੰ ਜਿਹੜਾ ਹੈਗਾ ਉਹ ਦਰਜਾ, ਮਾਂ ਦਾ ਦਰਜਾ ਦਿੱਤਾ ਵਾ ਸਾਡੇ ਪੀਰਾਂ ਫਕੀਰਾਂ ਨੇ, ਸੰਤਾਂ ਪੁਰਖਾਂ ਨੇ, ਮਹਾਂਪੁਰਖਾਂ ਨੇ ਪਿਛਲੇ ਜਨਮ ਦੇ ਵਿੱਚ, ਪਿਛਲੇ ਜ਼ਮਾਨਿਆਂ ਦੇ ਵਿੱਚ। ਲੇਕਿਨ ਅੱਜ ਜਿਹੜਾ ਹੈ ਉਹ ਕੁਝ ਲੋਕ ਨਜਾਇਜ਼ ਫਾਇਦਾ ਲੈ ਕੇ ਇਹਨਾਂ ਨੂੰ ਸਲਾਟਰ ਹਾਊਸ ਦੇ ਵਿੱਚ ਆਪਣੇ ਕੁਝ ਕੰਮਾਂ ਲਈ, ਆਪਣੇ ਵਾਸਤੇ ਜ਼ਿਆਦਾ ਧਨ ਕਮਾਉਣ ਲਈ, ਰਾਤੋਂ ਰਾਤ ਜਿਹੜਾ ਹੈਗਾ ਅਮੀਰ ਹੋਣ ਵਾਸਤੇ ਇਹੋ ਜਿਹੇ ਕੋਝੇ ਕੰਮ ਕਰ ਰਹੇ ਹਨ ਤੇ ਇਹਨਾਂ ਨੂੰ ਸਲਾਟਰ ਹਾਊਸ ਦੇ ਵਿੱਚ ਵੇਚ ਕੇ ਤੇ ਉਹਦਾ ਵੱਧ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕਰ ਰਹੇ ਹਨ।
ਦੀ ਜਿਹੜੀ ਢਿੱਲੀ
ਜਿਸ ਤਰ੍ਹਾਂ ਅਸੀਂ ਇਹਨਾਂ ਦੇ ਜਿਹੜੇ ਗਊ ਰੱਖਿਆ ਦਲ ਦੇ ਪ੍ਰਧਾਨ ਜੀ ਨਾਲ ਹੁਣ ਮੈਂ ਇੱਥੇ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਸਰਕਾਰ ਦੀ ਜਿਹੜੀ ਹੈ, ਜਿਸ ਦਿਨ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਬਣੀ ਵੀ ਹੈ, ਉਸ ਦਿਨ ਤੋਂ ਇਹ ਬਹੁਤ ਜ਼ਿਆਦਾ ਵੱਧ ਚੁੱਕਿਆ ਗਾ ਜਿਹੜਾ ਹੈਗਾ ਗਊਆਂ ਦਾ ਜਿਹੜੀ ਤਸਕਰੀ ਦਾ ਮਸਲਾ ਹੈਗਾ, ਉਹ ਕਹਿੰਦੇ ਬਹੁਤ ਜ਼ਿਆਦਾ ਵੱਧ ਚੁੱਕਾ। ਔਰ ਇਹ ਬਹੁਤ ਤੁਸੀਂ ਦੇਖਿਆ ਹੋਣਾ ਪਿੱਛੇ ਫਗਵਾੜਾ ਫੜ ਹੋਇਆਗਾ, ਪੈਕ ਕੀਤਾ ਵਾ ਜਿਹੜਾ ਹੈਗਾ, ਅੰਮ੍ਰਿਤਸਰ ਦੇ ਵਿੱਚ ਫੜਿਆਗਾ। ਸਰਕਾਰ ਕਿੱਥੇ ਸੁੱਤੀ ਪਈ ਹੈ? ਸਰਕਾਰ ਜਿਹੜਾ ਹੈਗਾ ਗਊ ਸੈਸ ਲੈਂਦੀ ਹੈਗੀ, ਪਰ ਸਰਕਾਰ ਅਸੀਂ ਤਾਂ ਕਹਿੰਦੇ ਸੁੱਤੀ ਕਿੱਥੇ ਪਈ ਹੈ? ਇੰਨੇ ਗਊ ਧਨ ਦੀ ਜਿਹੜੀ ਹੈ ਬੇਕਦਰੀ ਕਿਉਂ ਹੋ ਰਹੀ ਹੈ, ਜਦੋਂ ਕਿ ਸਰਕਾਰ ਇਹਦੇ ਉੱਪਰ ਟੈਕਸ ਲੈ ਰਹੀ ਹੈ?